ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਦਾ ਇਤਿਹਾਸ ਸ਼ਹੀਦ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲੇ, ਤਿੰਨਾਂ ਦੀ ਬਾਬਤ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰੀਏ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਜਦੋਂ ਤਰਨਤਾਰਨ ਸਾਹਿਬ ਵਿੱਚ ਸਰੋਵਰ ਦੀ ਸੇਵਾ ਕਰਵਾਈ ਤਾਂ ਬਾਬਾ ਵੀਰ ਸਿੰਘ ਦੇ ਵੱਡੇ ਵਡੇਰਿਆਂ ਨੇ ਤਨ ਮਨ ਧਨ ਦੇ ਨਾਲ ਅਟੁੱਟ ਸੇਵਾ ਕੀਤੀ। ਇਸ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਉਹਨਾਂ ਨੂੰ ਪੁੱਤਰ ਪ੍ਰਾਪਤੀ ਦਾ ਵਰ ਦਿੱਤਾ, ਜਿਹੜਾ ਕਿ ਗੁਰੂ ਸਵਾਰਿਓ ਅੱਜ ਤੱਕ ਕਾਇਮ ਹੈ। ਔਰ ਹੈਰਾਨੀਜਨਕ ਹੈ ਜਿਵੇਂ ਕਿ ਸਾਡੇ ਕਈ ਕਥਾਵਾਚਕ ਜਾਂ ਇਸ ਗੱਲ ਨੂੰ ਨਹੀਂ ਮੰਨਦੇ ਸ਼ਹੀਦ ਸਿੰਘਾਂ ਦੀਆਂ ਸ਼ਕਤੀਆਂ ਨੂੰ, ਪਰ ਦਾਸ ਨੇ ਇਹ ਪ੍ਰਤੱਖ ਸ਼ਕਤੀਆਂ ਅਨੁਭਵ ਕੀਤੀਆਂ ਨੇ, ਤਾਂ ਹੀ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਦੇ ਹਾਂ। ਇਸ ਦੁਨੀਆ ਤੇ ਆਉਣਾ ਵੀ ਇਹ ਬਾਬਾ ਵੀਰ ਸਿੰਘ ਦੇ ਕਰਕੇ ਹੀ ਹੋਇਆ। ਇਹ ਮੁੱਢ ਤੋਂ ਲੈ ਕੇ ਹੀ ਗੁਰੂ ਅਰਜਨ ਸਾਹਿਬ ਜੀ ਦੇ ਵਰ ਦੇ ਨਾਲ ਨਗਰ ਗਗੋਬੂਆ, ਜ਼ਿਲ੍ਹਾ ਜੋ ਕਿ ਤਰਨਤਾਰਨ ਹੈ, ਅਠਾਰਾਂ ਸੌ ਪੱਚੀ ਨੂੰ ਪਿਤਾ ਸੇਵਾ ਸਿੰਘ ਜੀ ਤੇ ਮਾਤਾ ਧਰਮ ਕੌਰ ਦੇ ਘਰ ਉਹਨਾਂ ਦਾ ਜਨਮ ਹੋਇਆ। ਉਹਨਾਂ ਦੇ ਪਿਤਾ ਸਿੱਖ ਕੌਮ ਦੇ ਮਹਾਨ ਨਾਇਕ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਦੇ ਪਿਤਾ ਕੋਲ ਫੌਜ ਵਿੱਚ ਨੌਕਰੀ ਕਰਦੇ ਸਨ। ਬਾਬਾ ਵੀਰ ਸਿੰਘ ਜੀ ਜਵਾਨੀ ਵਿੱਚ ਪੈਰ ਧਰਿਆ। ਉਹਨਾਂ ਦੇ ਪਿਤਾ ਮੁਲਤਾਨ ਦੀ ਜੰਗ ਵਿੱਚ ਸ਼ਹੀਦੀ ਪਾ ਗਏ। ਨਰੋਲ ਸਰੀਰ ਤੇ ਉੱਚਾ ਲੰਮਾ ਕੱਦ ਹੋਣ ਕਾਰਨ ਸਰਦਾਰ ਨਿਹਾਲ ਸਿੰਘ ਨੇ ਬਾਬਾ ਵੀਰ ਸਿੰਘ ਨੂੰ ਆਪਣੇ ਫੌਜੀ ਦਸਤੇ ਵਿੱਚ ਸ਼ਾਮਲ ਕਰ ਲਿਆ। ਸਰਦਾਰ ਨਿਹਾਲ ਸਿੰਘ ਦੀ ਅਗਵਾਈ ਵਿੱਚ ਸਿੱਖਾਂ ਤੇ ਮੁਸਲਮਾਨਾਂ ਵਿੱਚ ਪਿਸ਼ਾਵਰ ਦੇ ਕੋਲ ਇੱਕ ਬੜੀ ਵੱਡੀ ਜੰਗ ਹੋਈ, ਜਿਹਦੇ ਵਿੱਚ ਕੁਝ ਇਤਿਹਾਸਕਾਰਾਂ ਦਾ ਕਥਨ ਹੈ ਕਿ ਖੰਡਾ ਸੀ ਜੋ ਟੁੱਟ ਗਿਆ, ਪਰ ਕੁਝ ਇਤਿਹਾਸਕਾਰ ਦੱਸਦੇ ਨੇ ਕਿ ਉਹਨਾਂ ਦੀ ਜਿਹੜੀ ਤਲਵਾਰ ਸੀ ਉਹ ਮੁੱਠ ਦੇ ਲਾਗੋਂ ਟੁੱਟ ਗਈ। ਘੇਰਾ ਬੜਾ ਮਜ਼ਬੂਤ ਸੀ, ਆਪ ਸਿਮਰਨ ਵਾਲੇ ਭਗਤੀ ਵਾਲੇ ਸਨ। ਪਰਮੇਸ਼ਰ ਦੀ ਕਿਰਪਾ ਦੇ ਨਾਲ ਉਸ ਵਿੱਚੋਂ ਬਚ ਨਿਕਲੇ ਔਰ ਉਸ ਤੋਂ ਬਾਅਦ ਫੌਜ ਦੀ ਨੌਕਰੀ ਛੱਡ ਦਿੱਤੀ। ਇਸ ਤੋਂ ਮਗਰੋਂ ਬਾਬਾ ਵੀਰ ਸਿੰਘ ਜੀ ਸੰਤ ਭਾਗ ਸਿੰਘ ਕੋਲ ਗਏ, ਉੱਥੇ ਸੇਵਾ ਸਿਮਰਨ ਕਰਨ ਲੱਗੇ। ਉਸ ਤੋਂ ਬਾਅਦ ਬਾਬਾ ਭਾਗ ਸਿੰਘ ਨੇ ਉਹਨਾਂ ਨੂੰ ਬਾਬਾ ਸਾਹਿਬ ਸਿੰਘ ਜੀ ਬੇਦੀ, ਜੋ ਕਿ ਉਸ ਸਮੇਂ ਊਨੇ ਸਨ, ਉਹਨਾਂ ਦੇ ਕੋਲ ਭੇਜ ਦਿੱਤਾ। ਉੱਥੇ ਉਹਨਾਂ ਨੇ ਬੜੇ ਤਨ ਮਨ ਦੇ ਨਾਲ ਸੇਵਾ ਕੀਤੀ। ਬਾਬਾ ਸਾਹਿਬ ਸਿੰਘ ਜੀ ਨੇ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਕਿਹਾ, ਜਾਓ ਤੇ ਲੰਗਰ ਵਰਤਾਓ। ਬਾਬਾ ਵੀਰ ਸਿੰਘ ਨੇ ਫਿਰੋਜ਼ਪੁਰ ਕੋਲ ਸਤਲੁਜ ਦੇ ਪੂਰਬ ਵਾਲੇ ਪਾਸੇ ਸਥਿਤ ਨਰੰਗਾਬਾਦ ਵਿੱਚ ਆਪਣਾ ਡੇਰਾ ਕਾਇਮ ਕੀਤਾ, ਜਿੱਥੇ ਅਨੇਕਾਂ ਸਾਧੂ ਸੰਤ ਤੇ ਸੰਗਤਾਂ ਆ ਕੇ ਰਹਿਣ ਲੱਗੀਆਂ। ਲੰਗਰ ਦਾ ਪ੍ਰਥਾ ਸ਼ੁਰੂ ਹੋਇਆ। ਔਰ ਮੈਂ ਇੱਥੇ ਇਹ ਵੀ ਆਪ ਜੀ ਨੂੰ ਦੱਸ ਦੇਵਾਂ ਕਿ ਗੁਰੂ ਸਵਾਰਿਓ, ਅੱਜ ਵੀ ਉਹੀ ਪ੍ਰਥਾ ਜਿੱਥੇ ਜਿੱਥੇ ਵੀ ਉਹਨਾਂ ਦੇ ਡੇਰੇ ਨੇ ਉਹ ਚੱਲਦੀ ਹੈ। ਲੋਕ ਆਟੇ ਦੇ ਬੋਰੇ, ਗੰਢੇ, ਦਾਲਾਂ, ਹਲਦੀ, ਮਿਰਚ ਮਸਾਲਾ ਅਤੇ ਖਸਖਾਸ, ਬਦਾਮ ਵਗੈਰਾ ਸ਼ਰਦਾਈਆਂ ਦੇ ਰਗੜਿਆਂ ਵਾਸਤੇ ਲੈ ਕੇ ਜਾਂਦੇ ਨੇ। ਪੁਰਾਣੀ ਪਰੰਪਰਾ ਅਨੁਸਾਰ ਜਦੋਂ ਸ਼ੁਰੂ ਕੀਤਾ ਸੀ, ਉਸ ਵੇਲੇ ਲੰਗਰ ਦੀ ਬੜੀ ਘਾਟ ਸੀ ਅਤੇ ਸੰਗਤਾਂ ਨੇ ਲੰਗਰ ਪਹੁੰਚਾਉਣਾ ਸ਼ੁਰੂ ਕੀਤਾ ਸੀ, ਜੋ ਕਿ ਅੱਜ ਤੱਕ ਉਹ ਪਿਆਰਿਓ ਪ੍ਰਥਾ ਬਿਲਕੁਲ ਕਾਇਮ ਹੈ। ਔਰ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣੇ ਤੋਂ ਬਾਅਦ ਲਾਹੌਰ ਵਿੱਚ ਫੈਲੀ ਬੁਰਛਾਗਰਦੀ ਨੇ ਮਹਾਰਾਜਾ ਸ਼ੇਰ ਸਿੰਘ, ਕੰਵਰ ਪ੍ਰਤਾਪ ਸਿੰਘ, ਵਜ਼ੀਰ ਧਿਆਨ ਸਿੰਘ ਡੋਗਰਾ, ਅਜੀਤ ਸਿੰਘ ਸੰਧਾਵਾਲੀਆ ਅਤੇ ਲਹਿਣਾ ਸਿੰਘ ਸੰਧਾਵਾਲੀਆ ਵਰਗੇ ਸਰਦਾਰਾਂ ਨੂੰ ਆਪਣਾ ਸ਼ਿਕਾਰ ਬਣਾਇਆ। ਸੰਧਾਵਾਲੀਏ ਸਰਦਾਰਾਂ ਨੇ ਮਹਾਰਾਣੀ ਜਿੰਦਾਂ ਦੇ ਪੁੱਤਰ ਦਲੀਪ ਸਿੰਘ ਨੂੰ ਗੱਦੀ 'ਤੇ ਬਿਠਾ ਦਿੱਤਾ, ਪਰ ਉਸ ਦੀ ਛੋਟੀ ਉਮਰ ਕਾਰਨ ਹਕੂਮਤ ਦੀ ਵਾਗਡੋਰ ਵਜ਼ੀਰ ਧਿਆਨ ਸਿੰਘ ਤੇ ਉਸ ਦੇ ਪੁੱਤਰ ਹੀ ਰਾਜਾ ਹੀਰਾ ਸ਼ੇਰ ਸਿੰਘ ਡੋਗਰਾ ਦੇ ਹੱਥਾਂ 'ਚ ਆ ਗਈ। ਉਧਰ ਗੁਲਾਬ ਸਿੰਘ ਡੋਗਰਾ ਜੰਮੂ, ਕਿਸ਼ਤਵਾੜ ਤੇ ਸੂਬਾ ਕਸ਼ਮੀਰ ਦੇ ਸਾਰੇ ਪਹਾੜੀ ਇਲਾਕੇ 'ਤੇ ਅਧਿਕਾਰ ਜਮਾਈ ਬੈਠਾ ਸੀ। ਬਾਬਾ ਵੀਰ ਸਿੰਘ ਜੀ ਡੋਗਰਿਆਂ ਦੀ ਵਧਦੀ ਤਾਕਤ ਤੋਂ ਚਿੰਤਤ ਸਨ। ਉਹ ਖਾਲਸਾ ਰਾਜ ਨੂੰ ਡੋਗਰਿਆਂ ਦੇ ਚੁੰਗਲ ਤੋਂ ਛੁਟਕਾਰਾ ਦਿਵਾਉਣਾ ਚਾਹੁੰਦੇ ਸਨ। ਬਾਬਾ ਵੀਰ ਸਿੰਘ ਜੀ ਦੇ ਕੋਲ ਪੰਦਰਾਂ ਸੌ ਹਥਿਆਰਬੰਦ ਸੈਨਿਕ ਸਨ, ਘੋੜਸਵਾਰ, ਪੈਦਲ ਅਤੇ ਛੋਟਾ ਜਿਹਾ ਤੋਪਖਾਨਾ ਵੀ ਬਾਬਾ ਜੀ ਦੇ ਕੋਲ ਸੀ। ਹੀਰਾ ਸਿੰਘ ਡੋਗਰਾ ਦੇ ਉਸਤਾਦ ਪੰਡਤ ਜੱਲੇ ਦੇ ਸਤਾਏ ਹੋਏ ਕੰਵਰ ਕਸ਼ਮੀਰਾ ਸਿੰਘ ਤੇ ਪਿਸ਼ੌਰਾ ਸਿੰਘ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਸਨ, ਇਹਨਾਂ ਦੇ ਡੇਰੇ ਵਿੱਚ ਆ ਕੇ ਸ਼ਰਨ ਆ ਲੈਂਦੇ ਨੇ। ਸਰਦਾਰ ਅਤਰ ਸਿੰਘ ਸੰਧਾਵਾਲੀਆ ਵੀ ਇਹਨਾਂ ਮਹਾਂਪੁਰਖਾਂ ਦੀ ਸ਼ਰਨ ਦੇ ਵਿੱਚ ਪਹੁੰਚਦਾ ਹੈ, ਪਰ ਪਿਆਰਿਓ, ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ ਹੈ। ਰਾਜਾ ਹੀਰਾ ਸਿੰਘ ਇਸ ਚੀਜ਼ ਨੂੰ ਚੰਗਾ ਨਹੀਂ ਸਮਝਦਾ। ਉਸਨੇ ਰਾਜਪੂਤ ਮੀਆਂ ਲਾਭ ਸਿੰਘ ਦੀ ਕਮਾਨ ਹੇਠ ਇੱਕ ਫੌਜੀ ਦਸਤਾ ਸਮੇਤ ਤੋਪਖਾਨੇ ਦੇ ਨਰੰਗਾਬਾਦ ਨੂੰ ਭੇਜਿਆ। ਫੌਜ ਦੇ ਪੰਚ ਬਾਬਾ ਵੀਰ ਸਿੰਘ ਨਾਲ ਗੱਲਬਾਤ ਕਰ ਰਹੇ ਸਨ। ਕਿਸੇ ਗੱਲੋਂ ਸਰਦਾਰ ਅਤਰ ਸਿੰਘ ਨੂੰ ਗੁੱਸਾ ਆਇਆ। ਉਸ ਨੇ ਗੁਲਾਬ ਸਿੰਘ ਨਾਮੀ ਇੱਕ ਪੰਚ ਦਾ ਕਤਲ ਕਰ ਦਿੱਤਾ। ਲਾਹੌਰ ਤੋਂ ਆਈ ਫੌਜ ਆਪੇ ਤੋਂ ਬਾਹਰ ਹੋ ਗਈ। ਤੋਪਾਂ ਦੇ ਮੂੰਹ ਡੇਰੇ ਵੱਲ ਕਰ ਦਿੱਤੇ ਔਰ ਜਿਸ ਵੇਲੇ ਇੱਧਰ ਡੇਰੇ ਦੇ ਵਿੱਚ ਵੀ ਸਿੰਘਾਂ ਨੂੰ ਪਿਆਰਿਓ ਜੋਸ਼ ਚੜ੍ਹਿਆ ਤੇ ਬਾਬਾ ਵੀਰ ਸਿੰਘ ਨੇ ਆਪਣੀਆਂ ਫੌਜਾਂ ਨੂੰ, ਆਪਣੇ ਸਿਪਾਹ ਸਲਾਰਾਂ ਨੂੰ ਬੇਨਤੀ ਕੀਤੀ ਕਿ ਇਹ ਜਿਹੜੀ ਫੌਜ ਹੈ, ਇਹ ਖਾਲਸਾ ਰਾਜ ਦੀ ਹੈ, ਖਾਲਸਾ ਦਰਬਾਰ ਦੀ ਫੌਜ ਹੈ। ਆਪਾਂ ਇਸ ਦੇ ਨਾਲ ਮੁਕਾਬਲਾ ਨਹੀਂ ਕਰਨਾ, ਇਹ ਭਰਾ ਮਾਰੂ ਜੰਗ ਹੈ। ਆਪਾਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ। ਸੋ ਕਹਿੰਦੇ ਨੇ ਕਿ ਇੱਥੇ ਜਿਹੜਾ ਲੰਗਰ ਪੱਕਦਾ ਸੀ ਪਿਆਰਿਓ, ਉਸ ਵੇਲੇ ਸਾਢੇ ਸੱਤ ਸੌ ਮਣ ਆਟਾ ਤੇ ਢਾਈ ਸੌ ਮਣ ਦਾਲ ਪੱਕਦੀ ਸੀ। ਸੋ ਉਸ ਵੇਲੇ ਜਦੋਂ ਘੇਰਾ ਚੰਗਾ ਤਗੜਾ ਹੋ ਗਿਆ, ਤੇ ਫੌਜਾਂ ਨੇ ਗੋਲੇ ਵਰ੍ਹਾਉਣੇ ਸ਼ੁਰੂ ਕਰ ਦਿੱਤੇ। ਰਾਤ ਨੂੰ ਦੀਵਾਨ ਸਜਾਇਆ। ਉਸ ਵੇਲੇ ਤੱਕ ਇਤਿਹਾਸਕਾਰ ਦੱਸਦੇ ਨੇ ਕਿ ਬਾਬਾ ਜੀ ਦੇ ਕੋਲ ਛੱਬੀ ਹਜ਼ਾਰ ਜਵਾਨ ਤਿਆਰ ਬਰ ਤਿਆਰ ਸਨ, ਪਰ ਉਹਨਾਂ ਦਾ ਹੁਕਮ ਇਹ ਸੀ ਕਿ ਆਪਾਂ ਭਰਾ ਮਾਰੂ ਜੰਗ ਨਹੀਂ ਕਰਨੀ, ਇਸ ਕਰਕੇ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਨਾ ਹੈ। ਆਪਾਂ ਇਸ ਫੌਜ ਦੇ ਉੱਤੇ ਅੱਗੋਂ ਮੁਕਾਬਲਾ ਨਹੀਂ ਕਰਨਾ। ਇੱਥੋਂ ਤੱਕ ਕਿ ਇਸ ਫੌਜ ਨੂੰ ਕੁਝ ਸਿੰਘਾਂ ਨੇ ਗੁਰੂ ਮਾਰੀ ਫੌਜ ਦਾ ਨਾਮ ਵੀ ਦਿੱਤਾ। ਰਾਤ ਨੂੰ ਦੀਵਾਨ ਸਜਦਾ ਹੈ, ਸਾਰੀ ਰਾਤ ਭਜਨ ਬੰਦਗੀ ਹੁੰਦੀ ਹੈ। ਤੜਕਸਾਰ ਹੋਏ ਹਮਲੇ ਵਿੱਚ ਸਰੀਰ ਤੇ ਅਠਾਰਾਂ ਗੋਲੀਆਂ ਦੇ ਨਿਸ਼ਾਨ ਲੱਗਦੇ ਨੇ ਪਿਆਰਿਓ। ਇੱਕ ਤੋਪ ਦਾ ਗੋਲਾ ਆ ਕੇ ਪੱਟ ਤੇ ਲੱਗਦਾ ਹੈ, ਜਿਸ ਦੇ ਨਾਲ ਬਾਬਾ ਵੀਰ ਸਿੰਘ ਜੀ ਸ਼ਹੀਦੀ ਪਾ ਜਾਂਦੇ ਨੇ। ਹੁਣ ਫੌਜਾਂ ਆਪ ਮੁਹਾਰੀਆਂ ਹੋ ਕੇ ਘਮਸਾਨ ਦਾ ਜੰਗ ਸ਼ੁਰੂ ਹੋ ਜਾਂਦਾ ਹੈ। ਇਹਦੇ ਵਿੱਚ ਹੀ ਕਹਿੰਦੇ ਨੇ ਕਿ ਹੀਰਾ ਸਿੰਘ ਦਾ ਇਤਿਹਾਸ ਕਰ ਕਹਿੰਦੇ ਨੇ ਕਿ ਹੀਰਾ ਸਿੰਘ ਦਾ ਸਿਰ ਵੀ ਇੱਥੇ ਲਹਿ ਜਾਂਦਾ ਹੈ। ਫੌਜ ਜਿਹੜੀ ਹੈ, ਜਿਹੜੀ ਖਾਲਸਾਈ ਫੌਜ ਆਈ ਸੀ, ਉਹ ਪਿੱਛਾ ਨੂੰ ਭੱਜਦੀ ਹੈ। ਸੋ ਇਹ ਇਹਨਾਂ ਦੇ ਉਸ ਵੇਲੇ ਦੇ ਜੋ ਬਸਤਰ ਸਨ ਬਾਬਾ ਵੀਰ ਸਿੰਘ ਜੀ ਦੇ, ਜਿਨ੍ਹਾਂ ਦੇ ਵਿੱਚ ਗੋਲੀਆਂ ਦੇ ਮਗੋਰੇ ਔਰ ਖੂਨ ਲੱਗਾ ਹੋਇਆ ਹੈ ਪਿਆਰਿਓ, ਅੱਜ ਵੀ ਅਗਰ ਦਰਸ਼ਨ ਕਰਨੇ ਹੋਣ, ਦਮਦਮਾ ਸਾਹਿਬ ਠੱਠਾ ਪੁਰਾਣਾ ਸੁਲਤਾਨਪੁਰ ਲੋਧੀ ਜ਼ਿਲ੍ਹਾ ਕਪੂਰਥਲਾ ਵਿਖੇ ਸੰਭਾਲੇ ਹੋਏ ਨੇ, ਆਪ ਵੇਖ ਸਕਦੇ ਹੋ। ਜਿਨ੍ਹਾਂ ਫੌਜੀਆਂ ਨੇ ਬਾਬਾ ਜੀ ਉੱਪਰ ਗੋਲੀਆਂ ਦਾਗੀਆਂ ਸਨ, ਉਹਨਾਂ ਨਾਲ ਹੋਰਨਾਂ ਸੈਨਿਕਾਂ ਵੱਲੋਂ ਮਿਲਣ ਵਰਤਨ ਬੰਦ ਕਰ ਦਿੱਤਾ ਅਤੇ ਉਹਨਾਂ ਨੂੰ ਗੁਰੂ ਮਾਰੀ ਫੌਜ ਦਾ ਨਾਂ ਦਾ ਦੇ ਕੇ ਅਪਮਾਨਿਤ ਕੀਤਾ। ਸੋ ਪਿਆਰਿਓ, ਇੱਥੇ ਇਹ ਵੀ ਮੈਂ ਦੱਸ ਦੇਵਾਂ ਕਿ ਸਤਾਈ ਵਿਸਾਖ ਨੂੰ ਮੇਲਾ ਲੱਗਦਾ ਹੈ, ਬਿਨ ਭਾਰੀ ਮੇਲਾ ਲੱਗਦਾ ਹੈ। ਉਹ ਗਰਮੀ ਦਾ ਵੀ ਜ਼ੋਰ ਹੁੰਦਾ ਹੈ ਪਿਆਰਿਓ। ਪੁਰਾਤਨ ਸਮੇਂ ਦੇ ਵਿੱਚ ਕਹਿੰਦੇ ਨੇ ਕਿ ਵਾਢੀਆਂ ਦਾ ਜ਼ੋਰ ਬੜਾ ਹੁੰਦਾ ਸੀ ਤੇ ਕਹਿਣ ਲੱਗੇ ਬਾਬਾ ਜੀ ਇਸ ਵੇਲੇ ਸੰਗਤ ਕਿਵੇਂ ਆਇਆ ਕਰੇਗੀ? ਤੇ ਬਾਬਾ ਵੀਰ ਸਿੰਘ ਜੀ ਬੜੇ ਪਿਆਰ ਦੇ ਵਿੱਚ ਆ ਕੇ ਭਿੱਜ ਕੇ ਕਹਿਣ ਲੱਗੇ, ਤੁਸੀਂ ਇਹ ਨਾ ਫਿਕਰ ਕਰੋ, ਇਹ ਅਕਾਲ ਪੁਰਖ ਪਰਮਾਤਮਾ ਦੀ ਮਰਜ਼ੀ ਹੈ, ਪਰ ਮੇਲੇ ਦੀ ਨਿਸ਼ਚਿਤ ਤਰੀਕ ਸਤਾਈ ਵਿਸਾਖ ਹੀ ਰਹੇਗੀ। ਸੋ ਪਿਆਰਿਓ, ਪੱਚੀ, ਛੱਬੀ, ਸਤਾਈ, ਅਠਾਈ ਇਹਨਾਂ ਦਿਨਾਂ ਦੇ ਵਿੱਚ ਹਵਾਵਾਂ ਵਗਦੀਆਂ ਨੇ। ਅੱਜ ਕੱਲ੍ਹ ਤਾਂ ਕਣਕਾਂ ਵੱਢੀਆਂ ਗਈਆਂ, ਪਰ ਪਿਛਲੇ ਸਮੇਂ ਦੇ ਵਿੱਚ ਉਵੇਂ ਕਣਕਾਂ ਪਈਆਂ ਹੁੰਦੀਆਂ ਸਨ।
ਅੱਜ ਵਾਂਗੂ ਲੋਕ ਵਿਹਲੇ ਨਹੀਂ ਸੀ ਹੁੰਦੇ, ਪਰ ਉਹ ਹਨੇਰੀ ਜਿਹੜੀ ਆਉਂਦੀ ਸੀ ਚੜ੍ਹ ਕੇ ਜਾਂ ਹਵਾ ਵਗਦੀ ਸੀ, ਉਹ ਕੰਮ ਨਹੀਂ ਸੀ ਕਰਨ ਦਿੰਦੀ। ਫਿਰ ਲੋਕਾਂ ਨੂੰ ਸਮਝ ਪੈਂਦੀ ਸੀ ਅਤੇ ਜਾ ਕੇ ਉਹ ਜਿੱਥੇ ਵੀ ਬਾਬਾ ਵੀਰ ਸਿੰਘ ਦੇ ਅਸਥਾਨ ਬਣੇ ਨੇ, ਉੱਥੇ ਦਰਸ਼ਨ ਮੇਲੇ ਕਰਦੇ ਸਨ, ਸਤਿਗੁਰੂ ਦੀ ਕਿਰਪਾ ਦੇ ਪਾਤਰ ਬਣਦੇ ਸਨ। ਸੋ ਪਿਆਰਿਓ, ਇਹ ਸੀ ਬਾਬਾ ਵੀਰ ਸਿੰਘ ਜੀ ਦਾ ਇਤਿਹਾਸ, ਜਿਨ੍ਹਾਂ ਨੇ ਪਝੱਤਰ ਛਿਹੱਤਰ ਸਾਲ ਦੀ ਉਮਰ ਦੇ ਵਿੱਚ ਸ਼ਾਂਤਮਈ ਢੰਗ ਦੇ ਨਾਲ ਰਹਿ ਕੇ ਸ਼ਹੀਦੀ ਦਿੱਤੀ। ਔਰ ਜਿਹੜੇ ਸੇਵਕ ਅਤਰ ਸਿੰਘ, ਕੰਵਰ ਪਿਸ਼ੌਰਾ ਸਿੰਘ ਅਤੇ ਕਸ਼ਮੀਰਾ ਸਿੰਘ ਇਹਨਾਂ ਦੇ ਕੋਲ ਆਏ ਸਨ, ਰੱਖ ਵਿਖਾਈ ਔਰ ਜੋ ਸਾਡਾ ਇਤਿਹਾਸ ਦੇ ਵਿੱਚ ਬੋਲਬਾਲਾ ਹੈ, ਉਹ ਉਹਨਾਂ ਨੇ ਪੂਰਾ ਕੀਤਾ। ਆਪਣੇ ਪ੍ਰਣ ਪੂਰੇ ਕਰਕੇ ਆਪਣਾ ਸ਼ਹੀਦੀ ਜਾਮ ਪੀ ਕੇ ਸਦਾ ਵਾਸਤੇ ਸਾਡੇ ਕੋਲੋਂ ਚਲੇ ਗਏ। ਸੋ ਆਓ ਗੱਜ ਕੇ ਫਤਿਹ ਗਜਾਈਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਇਹ ਸੀ ਬਾਬਾ ਵੀਰ ਸਿੰਘ ਜੀ ਨੌਰੰਗਾਬਾਦੀ ਤਿੰਨਾਂ ਦਾ ਇਤਿਹਾਸ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।